ਹਾਲ ਦੇ ਵਿੱਚ।
ਏ ਬੱਲੇ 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 ਬੱਲੇ, ਜੱਗੂ ਤੇ ਦੀਪ, ਜੱਗੂ ਤੇ
ਜੱਗੂ ਜੱਫਾ ਲੱਗੂ ਰਾਜੂ ਸੁਣਿਆ ਕਰਦੇ ਨਵੇਂ ਸ਼ਲਾ
ਏ ਆ ਲੋ। ਚੈਂਪੀਅਨਸ਼ਿਪ ਦੇ ਇਤਿਹਾਸ ਰਚਿਆ। ਇਸ ਸਾਲ ਗਿਆਰਾਂ ਫਰਵਰੀ ਭੱਜੀ ਆਉਂਦੀ ਹੈ। ਔਰ ਦੂਜੇ ਪਾਸੇ
ਓਏ ਸੌ ਜਤਿੰਦਰ ਇਟਲੀ ਤੇ ਹੈਰੀ ਇੰਗਲੈਂਡ ਵੱਲੋਂ ਇੱਕ ਪਾਸੇ ਹਾਕਮ ਵਾਲੀਆ ਜੱਗੂ ਰਕੇਸ਼ ਬੋਪਰੀਆ। ਟੱਕਰ ਸਿਹਾਲ ਦੇ ਮੇਲੇ ਤੇ ਚੱਲਦੀ ਹੈ। ਦੁਨੀਆ ਆਨੰਦ ਮਾਣਦੀ, ਕੈਮਰੇ ਫੋਕਸ, ਫੋਟੋਆਂ ਖਿੱਚੀਆਂ ਜਾ ਰਹੀਆਂ। ਓਏ ਮੇਰਿਆ ਰੱਬਾ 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 ਰੱਬਾ, ਸਿਹਾਲ ਦੇ ਵਿੱਚ ਹੱਲਾ ਗੁੱਲਾ ਜਿਹਾ ਹੋ ਗਿਆ। ਓਏ ਸਿਹਾਲ ਦੇ ਵਿੱਚ ਹੱਲਾ ਗੁੱਲਾ ਜਿਹਾ ਹੋ ਗਿਆ, ਹੱਲਾ ਗੁੱਲਾ। ਤੀ ਦਿੜਬਾ ਨਾਲ ਹੁਸ਼ਿਆਰਾ ਬੋਪਰੀਆ, ਜਲਾਲਪੁਰੀਆ ਪਾਲਾ ਬੈਠਾ ਵੇਖਦਾ। ਦਿੜਬੇ ਦਾ ਸੰਦੀਪ ਲੁੱਦਰ ਪੁੱਜਾ ਹੋਇਆ, ਗੁਲਜ਼ਾਰੀ ਮੋੜਕ ਪੁੱਜਾ ਹੋਇਆ। ਦੁਨੀਆ ਐਕਸ਼ਨ ਆਫ ਕਬੱਡੀ ਕਹਿੰਦੀ ਹੈ, ਨਾਲ ਕਹਿੰਦੇ ਚੂੜ ਚੱਕ ਦਾ ਪੱਪੂ ਹੈ। ਇਹ ਰਣੀਕੇ ਪਿੰਡ ਦਾ ਕਾਜੂ ਤੇ ਜਸ਼ਨ ਜਸ਼ਨ।
ਆਹ ਆਲਮਗੀਰੀ ਹੈ, ਇਹ ਆਲਮਗੀਰ ਖਾੜੇ ਦਾ ਭਲਵਾਨ।
ਦੀ ਟੀਮ ਹੈ, ਚਮਕੌਰ ਘੁਮਾਣ ਯੂਕੇ ਦੀ ਟੀਮ ਹੈ। ਇਹ ਡਾਕਟਰ ਮੱਗਰ ਸਿਹਾਲ ਦੀ ਟੀਮ ਖੇਡ ਰਹੀ ਹੈ। ਕਸ਼ਮੀਰ ਸਿੰਘ ਜੀ ਰੋੜੇਵਾਲ ਦੀ ਟੀਮ ਹੈ। ਇਹ ਜਸਪਾਲ ਸਿੰਘ ਜੀ ਪਾਲਾ ਕੋਚ ਸਾਹਿਬ ਦੀ ਟੀਮ ਖੇਡ ਰਹੀ ਹੈ। ਹਰਦੀਪ ਸ਼ਰਮਾ ਪੁੱਜਾ ਹੋਇਆ। ਹੁਸ਼ਿਆਰਾ ਬੋਪੁਰੀਆ ਕਮਾਲ ਕਰੂ, ਹੁਸ਼ਿਆਰਾ ਬੋਪੁਰੀਆ ਮੇਲਾ ਲੁੱਟੂ, ਹੁਸ਼ਿਆਰਾ ਬੋਪੁਰੀਆ। ਅੱਜ ਮੈਨੂੰ ਲੱਗਦਾ ਸਿਹਾਲ ਦੇ ਵਿੱਚ
ਏ ਬੱਲੇ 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 ਬੱਲੇ, ਕਰਵਾ ਗਿਆ ਹੈ ਪ੍ਰੋਫੈਸਰ ਸਾਹਿਬ। ਇਹ ਹੁਸ਼ਿਆਰ ਹੈ, ਇਹ ਬੋਪਰੀ ਹੈ, ਉਹ ਸਿਹਾਲ ਵਾਲੇ ਖੁਸ਼ ਹੈ। ਉਧਰ ਸ਼ਿਵਮ ਬਲੈਕ ਵਰਲਡ ਦਿੜਬੇ ਵਾਲੇ ਸਾਡੇ ਵੀਰ ਕਹਿੰਦੇ ਵੀ ਮਾਨ ਸਿੰਘ ਦੀਆਂ ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ ਪਵਾ ਦਿਓ। ਆਹ ਦਬੁਰਜੀ ਵਾਲਾ ਦੀਪ ਹੈ, ਆਹ ਦਬੁਰਜੀ ਵਾਲਾ ਦੀਪ ਹੈ, ਹਾਕਮ ਵਾਲੀਆ ਰੈਂਬੋ ਹੈ। ਹਰਫ ਚੀਮੇ ਤੇ ਗੁਲਾਬ ਨੇ ਆਪਣੇ ਗੀਤ ਦੇ ਵਿੱਚ ਗੱਲ ਕੀਤੀ। ਆਹ ਮੁੰਡਾ ਟਿੱਬਿਆਂ ਦਾ ਪੁੱਤ ਹੈ, ਆਹ ਕਰਦਾ ਕੋਸ਼ਿਸ਼। ਪੁਆਇੰਟ।
ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਦੁਨੀਆ ਸੱਜਣਾ ਓਏ, ਸ਼ੇਰ ਭੁੱਖੇ ਰਹਿ ਸਕਦੇ ਐ ਪਰ ਕਦੇ ਘਾਹ ਨਾ ਖਾਂਦੇ ਸੱਜਣਾ ਓਏ। ਇਹ ਦੌਰ ਚਲਾਉਣ ਵਾਲੇ ਚੋਬਰ ਪੁੱਜੇ ਹੋਏ ਐ। ਇਹ ਕਹਿੰਦੇ ਦੁਨੀਆ ਨਚਾਉਣ ਵਾਲੇ ਖਿਡਾਰੀ ਪੁੱਜੇ ਹੋਏ ਐ। ਇਹ ਧੰਨ ਧੰਨ ਕਰਵਾਉਣ ਵਾਲੇ ਪੁੱਜੇ ਹੋਏ ਐ। ਕਾਜੂ ਰਣੀਕੇ ਤੇ ਗੋਗੋ ਰਾਏ ਧਰਾਣੇ ਦੀ ਟੱਕਰ ਚੱਲਦੀ ਐ। ਟੱਕਰ ਵੇਖਣ ਯੋਗ ਐ। ਉੱਠ ਵੇ ਸੋਹਣਿਆ, ਤਿਲਕ ਤਿਲਕ ਕੇ ਡਿੱਗਦਾ, ਤੈਨੂੰ ਨਸ਼ਾ ਜਵਾਨੀ ਦਾ। ਚੰਦਰਿਆ ਲੁਧਿਆਣਾ ਪੰਦਰਵੀਂ ਸਦੀ ਦੇ ਵਿੱਚ ਲੋਧੀ ਵੰਸ਼ ਦੇ ਲੋਕਾਂ ਦਾ ਵਸਾਇਆ ਹੋਇਆ ਹੈ। ਬਾਅਦ ਦੇ ਵਿੱਚ ਮੋਡੀਫਾਈ ਹੋ ਕੇ ਲੁਧਿਆਣਾ ਬਣ ਗਿਆ। ਕੋਈ ਲੁਧਿਆਣਾ ਕਹਿੰਦਾ, ਕੋਈ ਲੁਧਿਆਣਾ ਕਹਿੰਦਾ। ਇਹ ਗਦਰੀ ਬਾਬਿਆਂ ਦੀ ਧਰਤੀ ਤੋਂ ਪੁੱਜਾ ਹੋਇਆ ਹੈ। ਇਹਦਾ ਦਾਦਾ ਆਪਣੇ ਸਮੇਂ ਦਾ ਚੋਟੀ ਦਾ ਪਹਿਲਵਾਨ ਹੋਇਆ ਹੈ। ਸਿਕੰਦਰ ਸਿੰਘ ਪਹਿਲਵਾਨ ਦਾ ਪੋਤਰਾ ਜਸ਼ਨ ਆਲਮਗੀਰੀਆ ਕਬੱਡੀ ਪਾ ਰਿਹਾ ਹੈ। ਕਾਜੂ ਰਣੀਕੇ ਵਾਲਾ, ਓਏ ਕਾਜੂ।
ਏ ਆ ਲੋ,
ਸੁਣਿਆ ਕਰਦੇ ਨਵੇਂ ਛਲਾਰੂ ਕਾਪੀ ਤੇਰੀ ਵੇ, ਬੜਿਆਂ ਨੂੰ ਅੱਜ ਰੜ ਕੇ ਜਸ਼ਨ ਆ ਥਾਪੀ ਤੇਰੀ ਵੇ।
ਆ ਲੋ ਥਾਪੀ ਤੇਰੀ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਆਇਆ, ਮਗਰਾ ਕੀਤੀ ਹੋਈ ਮਿਹਨਤ ਜਿਹੜੀ ਰੰਗ ਲਿਆਈ ਹੈ। ਵੱਡੇ ਵੱਡੇ ਮੱਲ ਪੁੱਜੇ ਹੋਏ ਨੇ, ਪੁਰਾਣੇ ਮੱਲ ਵੀ ਪੁੱਜੇ ਹੋਏ ਨੇ। ਲਓ ਇੱਕ ਪਾਸੇ ਜੱਗੂ ਆ, ਜੱਗੂ ਤੇ ਕਹਿੰਦੇ ਦੀਪ ਦੀ ਟੱਕਰ ਵੇਖਣ ਯੋਗ ਵਿੱਚ ਸਿਹਾਰ ਦੇ ਮੇਰੇ ਮਿੱਤਰੋ।
ਜੱਗੂ
ਦੁਨੀਆ ਭੰਗੜੇ ਪਾਊਗੀ, ਦੁਨੀਆ ਸਵਾਦ ਲਊਗੀ।
ਜੱਗੂ ਜੱਗੂ ਜੱਫਾ ਲੱਗੂ, ਜੱਗੂ ਜੱਫਾ ਲੱਗੂ, ਜੱਗੂ ਜੱਫਾ ਲੱਗੂ।
ਉਖੜ ਗਏ ਪੈਰ ਜੱਗੂ ਤੇ ਦੀਪ, ਜੱਗੂ ਤੇ ਦੀਪ, ਜੱਗੂ ਤੇ ਉਹ ਬਲੈਕ ਬਰਡ ਦੇ ਸ਼ੁਭਮ ਜੀ ਹੋਣਾ ਵੱਲੋਂ ਇਹ ਮਾਨ ਸਨਮਾਨ ਬਖਸ਼ੇ ਜਾ ਰਹੇ ਹੈ। ਅੱਜ ਦਾ ਮੇਲਾ ਵੱਡਾ ਹੈ, ਤਿੰਨ ਤਰੀਕ ਨੂੰ ਦੁਗਾਲ ਦਾ ਮੇਲਾ ਖੇਡਿਆ ਜਾਣਾ ਹੈ, ਉਹਦੇ ਲਈ ਵੀ ਆਪ ਸਭ ਨੂੰ ਪਿਆਰ ਭਰੇ ਸੱਦੇ ਹੈ। ਆਹ ਦਬੁਰਜੀ ਵਾਲਾ ਦੀਪ ਹੈ, ਆਹ ਦਬੁਰਜੀ ਵਾਲਾ ਦੀਪ ਹੈ, ਇਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਆਇਆ, ਗੁਰਦਾਸਪੁਰ ਲਾਈਨ ਦੇ ਲਈ ਖੇਡਦਾ ਹੈ। ਆਹ ਦੂਜੇ ਪਾਸੇ ਕਹਿੰਦੇ ਸੁਭਾਅ ਵਾਲਾ ਸੱਤੀ ਕਰਦਾ ਕੋਸ਼ਿਸ਼, ਸੁੱਚੇ ਸੂਰਮੇ ਦੇ ਪਿੰਡ ਦਾ, ਸੁੱਚੇ ਸੂਰਮੇ ਦੇ ਪਿੰਡ ਦਾ, ਸੁੱਚੇ ਸੂਰਮੇ ਦੇ ਪਿੰਡ ਦਾ, ਸੁੱਚੇ ਸੂਰਮੇ ਦੇ ਪਿੰਡ ਦਾ ਸੱਤੀ ਸੁਭਾਅ ਦੀਪ ਦਬੁਰਜੀ, ਸੱਤੀ ਸੁਭਾਅ।
ਦੀਪ ਦਬੁਰਜੀ ਵਾਲਾ ਸੁੱਚਾ ਸੂਰਮੇ ਦਾ ਪੇਂਡੂ ਸੱਤੀ ਸੁਭਾਅ ਵਾਲਾ ਕਟਨੀ ਦਾ ਦੀ। ਓਏ ਬਾਈ, ਮੈਚ ਕਿਵੇਂ ਲੱਗਿਆ?
ਵਾਹ।